ਜਾ ਰਹੇ ਸੀ ਇੱਥੋਂ, ਸਾਡਾ ਐਕਸੀਡੈਂਟ ਹੋ ਗਿਆ ਸੀ। ਮਦਰ ਦੇ ਇੱਥੇ ਹੱਡੀ ਫ੍ਰੈਕਚਰ ਹੋ ਗਈ ਸੀਗੀ। ਉਹ ਮਾਲਕ ਦੀ ਮਿਹਰ ਨਾਲ ਆਪਰੇਸ਼ਨ ਨਹੀਂ ਹੋਇਆ ਬਾਬੇ ਦੀ ਮਿਹਰ ਨਾਲ।
ਵਾਹਿਗੁਰੂ।
ਹਾਂਜੀ, ਮਾਲਕ ਦੀ ਮਿਹਰ ਨਾਲ ਆਪਰੇਸ਼ਨ ਨਹੀਂ ਕਰਨ ਦਿੱਤਾ ਬਾਬਾ ਜੀ ਨੇ। ਉਹੀ ਮਿਹਰ ਆ ਬਾਬਾ ਜੀ ਦੀ ਜੋ ਫੇਸ ਦਾ ਆਪਰੇਸ਼ਨ ਨਹੀਂ ਕਰਨ ਦਿੱਤਾ ਬਸ।
ਹੂੰ
ਹੋਰ ਸਾਨੂੰ ਬਹੁਤ ਮਿਹਰ ਆ ਮਾਲਕ ਦੀ, ਘਰੇ ਸਾਡੇ ਘਰੇ ਬਹੁਤ ਬਰਕਤ ਆ ਬਾਬਾ ਜੀ ਦੀ। ਬਾਬਾ ਜੀ ਬਹੁਤ ਮਨੋਕਾਮਨਾ ਪੂਰੀ ਹੁੰਦੀ ਆ। ਅਸੀਂ ਤਾਂ ਕਹਿੰਦੇ ਹਾਂ ਸੇਵਾਦਾਰਾਂ ਨੂੰ, ਹੋਰ ਜਿਹੜੇ ਘਰ ਬੈਠੇ ਨੇ ਇੱਥੇ ਆਓ, ਵੱਧ ਚੜ੍ਹ ਕੇ ਆਓ, ਸੇਵਾ ਕਰੋ, ਬਾਬਾ ਜੀ ਦਾ ਇੱਥੇ ਪਾਠ ਕਰੋ, ਚੌਪਈ ਸਾਹਿਬ ਦਾ, ਸੁਖਮਨੀ ਸਾਹਿਬ ਦਾ। ਆਓ ਇੱਥੇ ਸਾਰਾ ਦਿਹਾੜੀ ਬੈਠੋ, ਆਪਦਾ ਸੇਵਾ ਕਰੋ। ਅਸੀਂ ਨਹੀਂ ਕਹਿੰਦੇ ਵੀ ਕੰਮ ਤੋਂ ਛੁੱਟੀ ਕਰਕੇ ਆਓ, ਸ਼ਾਮੀ ਆਓ ਮੱਥਾ ਟੇਕ ਕੇ ਚਾਹੇ ਤੁਸੀਂ ਪਾਠ ਕਰੋ, ਬੇਸ਼ੱਕ ਬਹੁਤ ਵਧੀਆ ਗੱਲ ਆ। ਤੁਸੀਂ ਗੁਰਦੁਆਰੇ ਆਉਂਦੇ ਹੋ, ਕਿਸੇ ਗੁਰੂ ਦੇ ਲੜ ਲੱਗਦੇ ਹੋ, ਘਰੇ ਬੈਠੇ ਕੁਛ ਹੋਣ ਨਹੀਂ ਲੱਗਾ ਜੀ।
ਹੂੰ ਬਿਲਕੁਲ।
ਹਾਂਜੀ, ਘਰੇ ਬੈਠੇ ਗੱਲਾਂ ਹੀ ਨੇ, ਹੋਰ ਕੁਛ ਨਹੀਂ ਹੈਗਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਪਹੁੰਚਿਆ, ਜਿੱਥੇ ਅ, ਸੰਗਤਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਪਹੁੰਚੇ ਹੋ, ਚੁਪਹਿਰਾ ਸਮਾਗਮ ਚੱਲ ਰਿਹਾ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਵਾਹਿਗੁਰੂ ਜੀ ਸਾਨੂੰ ਬਹੁਤ ਆਨੰਦ ਆਉਂਦਾ। ਅਸੀਂ ਆਏ ਬੁੱਧਵਾਰ ਆਉਂਦੇ ਹਾਂ, ਠੀਕ ਹੈ ਜੀ।
ਹੂੰ
ਸਾਡੀ ਸੇਵਾ ਇੱਥੇ ਹੀ ਲੱਗਦੀ ਹੈ ਬੁੱਧਵਾਰ, ਬੰਟੀ ਬਾਬਾ ਜੀ ਸਾਡੀ ਸੇਵਾ ਲਾਉਂਦੇ ਨੇ।
ਹੂੰ
ਵਾਹਿਗੁਰੂ ਜੀ ਦੀ ਮਿਹਰ ਨਾਲ ਸਾਨੂੰ ਬਹੁਤ ਬਾਬਾ ਜੀ ਨੇ ਦਿੱਤਾ ਵਾ।
ਹੂੰ
ਅਸੀਂ ਆਪ ਠੀਕ ਹੋਏ ਹਾਂ ਬਾਬਾ ਜੀ ਕੋ, ਠੀਕ ਹੈ ਜੀ। ਬਹੁਤ ਮਾਲਕ ਨੇ ਮਿਹਰ ਕੀਤੀ ਆ। ਹੁਣ ਇਸ ਟਾਈਮ ਮੇਰੇ ਮਦਰ ਵੀ ਇੱਥੇ ਹੀ ਠੀਕ ਹੋਏ ਨੇ।
ਅੱਛਾ, ਮਦਰ ਨੂੰ ਕੀ ਪ੍ਰੋਬਲਮ ਸੀਗੀ?
ਹਾਂਜੀ, ਮਦਰ ਦੇ ਜਦ ਅਸੀਂ ਸ- ਜਾ ਰਹੇ ਸੀ ਇੱਥੋਂ, ਸਾਡਾ ਐਕਸੀਡੈਂਟ ਹੋ ਗਿਆ ਸੀ। ਮਦਰ ਦੇ ਇੱਥੇ ਹੱਡੀ ਫ੍ਰੈਕਚਰ ਹੋ ਗਈ ਸੀਗੀ। ਉਹ ਮਾਲਕ ਦੀ ਮਿਹਰ ਨਾਲ ਆਪਰੇਸ਼ਨ ਨਹੀਂ ਹੋਇਆ ਬਾਬੇ ਦੀ ਮਿਹਰ ਨਾਲ।
ਵਾਹਿਗੁਰੂ।
ਹਾਂਜੀ, ਮਾਲਕ ਦੀ ਮਿਹਰ ਨਾਲ ਆਪਰੇਸ਼ਨ ਨਹੀਂ ਕਰਨ ਦਿੱਤਾ ਬਾਬਾ ਜੀ ਨੇ। ਉਹੀ ਮਿਹਰ ਆ ਬਾਬਾ ਜੀ ਦੀ ਜੋ ਫੇਸ ਦਾ ਆਪਰੇਸ਼ਨ ਨਹੀਂ ਕਰਨ ਦਿੱਤਾ ਬਸ।
ਹੂੰ
ਹੋਰ ਸਾਨੂੰ ਬਹੁਤ ਮਿਹਰ ਆ ਮਾਲਕ ਦੀ, ਘਰੇ ਸਾਡੇ ਘਰੇ ਬਹੁਤ ਬਰਕਤ ਆ ਬਾਬਾ ਜੀ ਦੀ।
ਹੂੰ ਕਹਿੰਦੇ ਅ, ਜਿਹੜੀ ਵੀ ਸੰਗਤ ਜਦੋਂ ਅ, ਇਸ ਦਰ ਨਾਲ ਜੁੜ ਜਾਂਦੀ ਹੈ ਬਾਬਾ ਦੀਪ ਸਿੰਘ ਜੀ ਕੋਲ, ਇਹਦੇ ਨਾਲ ਨਤਮਸਤਕ ਹੁੰਦੀ ਹੈ, ਹਨਾ, ਨਤਮਸਤਕ ਹੁੰਦੀ ਹੈ, ਮਤਲਬ ਉਹਨਾਂ ਨੂੰ ਅ, ਇੱਥੇ ਆ ਕੇ ਜਦੋਂ ਅਰਦਾਸ ਕਰਦੀ ਹੈ ਤਾਂ ਹਰੇਕ ਮਨੋਕਾਮਨਾ ਜਿਹੜੀ ਇੱਥੇ ਆ ਕੇ ਪੂਰੀ ਹੋ ਜਾਂਦੀ ਆ।
ਹਾਂਜੀ ਬਾਬਾ ਜੀ ਬਹੁਤ ਮਨੋਕਾਮਨਾ ਪੂਰੀ ਹੁੰਦੀ ਆ। ਅਸੀਂ ਤਾਂ ਕਹਿੰਦੇ ਹਾਂ ਸੇਵਾਦਾਰਾਂ ਨੂੰ, ਹੋਰ ਜਿਹੜੇ ਘਰ ਬੈਠੇ ਨੇ ਇੱਥੇ ਆਓ, ਵੱਧ ਚੜ੍ਹ ਕੇ ਆਓ, ਸੇਵਾ ਕਰੋ, ਬਾਬਾ ਜੀ ਦਾ ਇੱਥੇ ਪਾਠ ਕਰੋ, ਚੌਪਈ ਸਾਹਿਬ ਦਾ, ਸੁਖਮਨੀ ਸਾਹਿਬ ਦਾ। ਆਓ ਇੱਥੇ ਸਾਰਾ ਦਿਹਾੜੀ ਬੈਠੋ, ਆਪਦਾ ਸੇਵਾ ਕਰੋ। ਅਸੀਂ ਨਹੀਂ ਕਹਿੰਦੇ ਵੀ ਕੰਮ ਤੋਂ ਛੁੱਟੀ ਕਰਕੇ ਆਓ, ਸ਼ਾਮੀ ਆਓ ਮੱਥਾ ਟੇਕ ਕੇ ਚਾਹੇ ਤੁਸੀਂ ਪਾਠ ਕਰੋ, ਬੇਸ਼ੱਕ ਬਹੁਤ ਵਧੀਆ ਗੱਲ ਆ। ਤੁਸੀਂ ਗੁਰਦੁਆਰੇ ਆਉਂਦੇ ਹੋ, ਕਿਸੇ ਗੁਰੂ ਦੇ ਲੜ ਲੱਗਦੇ ਹੋ, ਘਰੇ ਬੈਠੇ ਕੁਛ ਹੋਣ ਨਹੀਂ ਲੱਗਾ ਜੀ।
ਹੂੰ ਬਿਲਕੁਲ।
ਹਾਂਜੀ, ਘਰੇ ਬੈਠੇ ਗੱਲਾਂ ਹੀ ਨੇ, ਹੋਰ ਕੁਛ ਨਹੀਂ ਹੈਗਾ।
ਹੂੰ
ਆਪਦਾ ਇੱਥੇ ਆਓ, ਸੇਵਾ ਕਰੋ ਬਾਬਾ ਜੀ ਮੇਰੇ ਨਾਲ। ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਸੇਵਾ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਪਹੁੰਚਿਆ, ਜਿੱਥੇ ਅ, ਸੰਗਤਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਪਹੁੰਚੇ ਹੋ, ਚੁਪਹਿਰਾ ਸਮਾਗਮ ਚੱਲ ਰਿਹਾ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਵਾਹਿਗੁਰੂ ਜੀ ਸਾਨੂੰ ਬਹੁਤ ਆਨੰਦ ਆਉਂਦਾ। ਅਸੀਂ ਆਏ ਬੁੱਧਵਾਰ ਆਉਂਦੇ ਹਾਂ, ਠੀਕ ਹੈ ਜੀ।
ਹੂੰ
ਸਾਡੀ ਸੇਵਾ ਇੱਥੇ ਹੀ ਲੱਗਦੀ ਹੈ ਬੁੱਧਵਾਰ, ਬੰਟੀ ਬਾਬਾ ਜੀ ਸਾਡੀ ਸੇਵਾ ਲਾਉਂਦੇ ਨੇ।
ਹੂੰ
ਵਾਹਿਗੁਰੂ ਜੀ ਦੀ ਮਿਹਰ ਨਾਲ ਸਾਨੂੰ ਬਹੁਤ ਬਾਬਾ ਜੀ ਨੇ ਦਿੱਤਾ ਵਾ।
ਅਸੀਂ ਆਪ ਠੀਕ ਹੋਏ ਆ ਬਾਬਾ ਜੀ ਕੋ, ਠੀਕ ਹੈ ਜੀ। ਬਹੁਤ ਮਾਲਕ ਨੇ ਮਿਹਰ ਕੀਤੀ ਆ। ਹੁਣ ਇਸ ਟਾਈਮ ਮੇਰੇ ਮਦਰ ਵੀ ਇੱਥੇ ਹੀ ਠੀਕ ਹੋਏ ਨੇ।
ਅੱਛਾ, ਮਦਰ ਨੂੰ ਕੀ ਪ੍ਰੋਬਲਮ ਸੀਗੀ?
ਹਾਂਜੀ। ਮਦਰ ਦੇ ਜਦ ਅਸੀਂ ਸ- ਜਾ ਰਹੇ ਸੀ ਇੱਥੋਂ, ਸਾਡਾ ਐਕਸੀਡੈਂਟ ਹੋ ਗਿਆ ਸੀ। ਮਦਰ ਦੇ ਇੱਥੇ ਹੱਡੀ ਫ੍ਰੈਕਚਰ ਹੋ ਗਈ ਸੀਗੀ। ਉਹ ਮਾਲਕ ਦੀ ਮਿਹਰ ਨਾਲ ਆਪਰੇਸ਼ਨ ਨਹੀਂ ਹੋਇਆ ਬਾਬੇ ਦੀ ਮਿਹਰ ਨਾਲ।
ਵਾਹਿਗੁਰੂ।
ਹਾਂਜੀ, ਮਾਲਕ ਦੀ ਮਿਹਰ ਨਾਲ ਆਪਰੇਸ਼ਨ ਨਹੀਂ ਕਰਨ ਦਿੱਤਾ ਬਾਬਾ ਜੀ ਨੇ। ਉਹੀ ਮਿਹਰ ਆ ਬਾਬਾ ਜੀ ਦੀ ਜੋ ਫੇਸ ਦਾ ਆਪਰੇਸ਼ਨ ਨਹੀਂ ਕਰਨ ਦਿੱਤਾ ਬਸ।
ਹੂੰ
ਹੋਰ ਸਾਨੂੰ ਬਹੁਤ ਮਿਹਰ ਆ ਮਾਲਕ ਦੀ, ਘਰੇ ਸਾਡੇ ਘਰੇ ਬਹੁਤ ਬਰਕਤ ਆ ਬਾਬਾ ਜੀ ਦੀ।
ਹੂੰ ਕਹਿੰਦੇ ਅ, ਜਿਹੜੀ ਵੀ ਸੰਗਤ ਜਦੋਂ ਅ, ਇਸ ਦਰ ਨਾਲ ਜੁੜ ਜਾਂਦੀ ਹੈ ਬਾਬਾ ਦੀਪ ਸਿੰਘ ਜੀ ਕੋਲ, ਇਹਦੇ ਨਾਲ ਨਤਮਸਤਕ ਹੁੰਦੀ ਹੈ, ਹਨਾ, ਨਤਮਸਤਕ ਹੁੰਦੀ ਹੈ, ਮਤਲਬ ਉਹਨਾਂ ਨੂੰ ਅ, ਇੱਥੇ ਆ ਕੇ ਜਦੋਂ ਅਰਦਾਸ ਕਰਦੀ ਹੈ ਤਾਂ ਹਰੇਕ ਮਨੋਕਾਮਨਾ ਜਿਹੜੀ ਇੱਥੇ ਆ ਕੇ ਪੂਰੀ ਹੋ ਜਾਂਦੀ ਆ।
ਹਾਂਜੀ ਬਾਬਾ ਜੀ, ਬਹੁਤ ਮਨੋਕਾਮਨਾ ਪੂਰੀ ਹੁੰਦੀ ਆ। ਅਸੀਂ ਤਾਂ ਕਹਿੰਦੇ ਹਾਂ ਸੇਵਾਦਾਰਾਂ ਨੂੰ ਹੋਰ ਜਿਹੜੇ ਘਰ ਬੈਠੇ ਨੇ ਇੱਥੇ ਆਓ, ਵੱਧ ਚੜ੍ਹ ਕੇ ਆਓ, ਸੇਵਾ ਕਰੋ ਬਾਬਾ ਜੀ ਦਾ, ਇੱਥੇ ਪਾਠ ਕਰੋ ਚੌਪਈ ਸਾਹਿਬ ਦਾ, ਸੁਖਮਨੀ ਸਾਹਿਬ ਦਾ। ਆਓ ਇੱਥੇ ਸਾਰਾ ਦਿਹਾੜੀ ਬੈਠੋ, ਆਪਦਾ ਸੇਵਾ ਕਰੋ। ਅਸੀਂ ਨਹੀਂ ਕਹਿੰਦੇ ਵੀ ਕੰਮ ਤੋਂ ਛੁੱਟੀ ਕਰਕੇ ਆਓ, ਸ਼ਾਮੀ ਆਓ ਮੱਥਾ ਟੇਕ ਕੇ ਚਾਹੇ ਤੁਸੀਂ ਪਾਠ ਕਰੋ, ਬੇਸ਼ੱਕ ਬਹੁਤ ਵਧੀਆ ਗੱਲ ਆ। ਤੁਸੀਂ ਗੁਰਦੁਆਰੇ ਆਉਂਦੇ ਹੋ, ਕਿਸੇ ਗੁਰੂ ਦੇ ਲੜ ਲੱਗਦੇ ਹੋ।
ਹੂੰ ਬਿਲਕੁਲ।
ਘਰੇ ਬੈਠੇ ਕੁਝ ਹੋਣ ਨਹੀਂ ਲੱਗਾ ਜੀ। ਹਾਂਜੀ, ਘਰੇ ਬੈਠੇ ਗੱਲਾਂ ਹੀ ਨੇ, ਹੋਰ ਕੁਛ ਨਹੀਂ ਹੈਗਾ।
ਹੂੰ
ਆਪਦਾ ਇੱਥੇ ਆਓ, ਸੇਵਾ ਕਰੋ ਬਾਬਾ ਜੀ ਮੇਰੇ ਨਾਲ। ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਸੇਵਾ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।